ਤਾ ਕੀ ਸਰਨ ਪਰਿਓ ਨਾਨਕ ਦਾਸ। ਜਾ ਤੇ ਊਪਰ ਕੋ ਨਾਹੀ। ਸਿਮਰ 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 ਸੁਖ ਪਾਇਆ। ਚਰਨ ਕਮਲ ਰਖ ਮਨ ਮਾਹੀ। ਤਾ ਕੀ ਸਰਨ ਪਰਿਓ ਨਾਨਕ ਦਾਸ। ਜਾ ਤੇ ਊਪਰ ਕੋ ਨਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਸਵਾਰੀ, ਗੁਰੂ ਪਿਆਰੀ ਸਾਧ ਸੰਗਤ ਜੀ, ਗਰੀਬ ਨਿਵਾਜ, ਪਤਿਤ ਪਾਵਨ, ਭਗਤ ਵਛਲ, ਕਿਰਪਾ ਨਿਧਾਨ, ਖੰਡਾਂ ਬ੍ਰਹਮੰਡਾਂ ਦੇ ਮਾਲਕ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ, ਰਹਿਮਤ, ਮਿਹਰ ਸਦਕਾ ਅੰਮ੍ਰਿਤ ਵੇਲੇ ਦਾ ਸਮਾਂ ਪ੍ਰਾਪਤ ਹੋਇਆ। ਅੰਮ੍ਰਿਤ ਵੇਲੇ ਦੇ ਸਮੇਂ ਦੀ ਬਾਣੀ ਦੇ ਸਤਿਗੁਰੂ ਸਾਹਿਬ ਜੀ ਨੇ ਕਿਰਪਾ ਕਰਕੇ ਨਿਤ ਨੇਮ ਕਰਾਉਣਾ ਕੀਤੇ ਹਨ। ਸੋ ਆਓ ਹੁਣ ਕੁਝ ਸਮਾਂ ਕਬੀਰ ਸਾਹਿਬ ਜੀ ਦੇ ਪਾਵਨ ਬਚਨਾਂ ਨੂੰ ਯਾਦ ਕਰਦੇ ਹਾਂ, ਚੇਤੇ ਕਰਦੇ ਹਾਂ। ਕਬੀਰ ਇੱਕ ਘੜੀ ਆਧੀ ਘਰੀ ਆਧੀ ਹੂੰ ਤੇ ਆਧ। ਭਗਤਣ ਸੇਤੀ ਗੋਸ਼ਟੇ ਜੋ ਕੀਨੋ ਸੋ ਲਾਭ ਦੇ ਮਹਾਵਾਕ ਅਨੁਸਾਰ ਸਤਿਗੁਰੂ ਮਹਾਰਾਜ ਸਾਹਿਬ ਜੀ ਦੇ ਪਾਵਨ ਸ਼ਬਦ ਦੀ ਵਿਚਾਰ ਸਾਂਝੀ ਕਰਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ, ਆਪਣੇ ਜੀਵਨ ਦੇ ਸਮੇਂ ਨੂੰ ਸਫਲ ਕਰਨਾ ਕਰੀਏ। ਅੱਜ ਦਾ ਪਾਵਨ ਸ਼ਬਦ ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਰਚਨਹਾਰ, ਸ਼ਾਂਤੀ ਦੇ ਸਮੁੰਦਰ, ਬਿਲਾਵਲ ਰਾਗ ਦੁਆਰਾ ਕਿਰਪਾ ਕਰਦੇ ਹਨ, ਬਖਸ਼ਿਸ਼ ਕਰਦੇ ਹਨ। ਪਾਵਨ ਸ਼ਬਦ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 823 ਅਤੇ 24 ਤੇ ਇਹ ਪਾਵਨ ਸ਼ਬਦ ਉਚਾਰ ਕਰਕੇ ਅੱਜ ਦਾ ਪਾਵਨ ਪਵਿੱਤਰ ਉਪਦੇਸ਼ ਕਿਰਪਾ ਕਰ ਰਹੇ ਹਨ। ਸ਼ਬਦੀ ਵਿਚਾਰ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ। ਪ੍ਰੇਮ ਤੇ ਸਤਿਕਾਰ ਦੇ ਨਾਲ ਬੁਲਾਉਣਾ ਕਰੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ ਸਾਹਿਬ ਜੀ।
ਬਿਲਾਵਲ ਮਹੱਲਾ ਪੰਜਵਾਂ। ਬਿਲਾਵਲ ਰਾਗ ਦੁਆਰਾ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਪੰਜਵੇਂ ਪਾਤਸ਼ਾਹ ਕਿਰਪਾ ਕਰਦੇ ਹਨ, ਬਖਸ਼ਿਸ਼ ਕਰਦੇ ਹਨ ਜੀ। ਗੁਰ ਪੂਰੈ ਮੇਰੀ ਰਾਖ ਲਈ। ਸਤਿਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ, ਸਾਧ ਸੰਗਤ ਜੀ, ਪੂਰੇ ਗੁਰੂ ਦੀ ਮਹਿਮਾ ਦੱਸਦੇ ਹਨ। ਸੋ ਪੂਰੇ ਗੁਰੂ ਦੀ ਵਡਿਆਈ ਕਰਦੇ ਹਨ। ਗੁਰ ਪੂਰੇ ਮੇਰੀ ਰਾਖ ਲਈ। ਪੂਰੇ ਗੁਰੂ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਸਾਡੀ ਹਰ ਤਰ੍ਹਾਂ ਦੇ ਨਾਲ ਜਿਹੜੀ ਹੈ ਰੱਖਿਆ ਕੀਤੀ ਹੈ। ਜਿਹੜੇ ਪੰਜ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹ ਜੀਵ ਦਾ ਜੀਵਨ ਬਰਬਾਦ ਕਰਦੇ ਆ, ਉਹਨਾਂ ਵੱਲੋਂ ਵੀ ਰੱਖ ਲੈਂਦੇ ਹਨ। ਗੁਰ ਪੂਰੇ, ਪੂਰੇ ਗੁਰੂ ਤੋਂ ਬਿਨਾਂ ਸਾਹਿਬ ਜੀ ਕਹਿੰਦੇ ਇਹਨਾਂ ਤੋਂ ਕੋਈ ਬਚਾ ਨਹੀਂ ਸਕਦਾ। ਵੱਡੇ ਵੱਡੇ ਔਲੀਏ, ਪੀਰ, ਪੈਗੰਬਰ ਜਿਹੜੇ ਆਪਣੇ ਆਪ ਨੂੰ ਕਹਾਉਂਦੇ ਸੀ, ਉਹ ਵੀ ਇਹਨਾਂ ਨੇ ਵਸ ਵਿੱਚ ਕਰ ਲਏ। ਪਰ ਇੱਕ ਕੇਵਲ ਤੇ ਕੇਵਲ ਧੰਨ ਗੁਰੂ ਗਰੀਬ ਨਿਵਾਜ ਗੁਰੂ ਨਾਨਕ ਸਾਹਿਬ ਮਹਾਰਾਜ ਸਾਹਿਬ ਜੀ ਨੇ ਇਹਨਾਂ ਨੂੰ ਵਸ ਕੀਤਾ। ਜਾਂ ਜਿਹੜੇ ਉਹਨਾਂ ਦੇ ਗੁਰੂ ਕੇ ਪਿਆਰੇ ਗੁਰਮੁਖ ਜਨ, ਗੁਰੂ ਅਨੁਸਾਰ ਜੀਵਨ ਬਤੀਤ ਕਰਨ ਵਾਲੇ, ਉਹਨਾਂ ਨੇ ਇਹਨਾਂ ਨੂੰ ਵਸ ਕੀਤਾ ਨਹੀਂ, ਸਾਰੀ ਦੁਨੀਆ ਨੂੰ ਇਹਨਾਂ ਨੇ ਵਸ ਕੀਤਾ ਹੋਇਆ ਹੈ। ਸੋ ਸਾਹਿਬ ਜੀ ਕਹਿੰਦੇ ਨੇ, ਗੁਰ ਪੂਰੇ ਮੇਰੀ ਰਾਖ ਲਈ। ਪੂਰਾ ਗੁਰੂ ਇਹਨਾਂ ਤੋਂ ਬਚਾ ਸਕਦਾ ਹੈ, ਇਹਨਾਂ ਤੋਂ ਰੱਖਿਆ ਕਰ ਸਕਦਾ ਹੈ। ਪੂਰੇ ਗੁਰੂ ਰਾਮਦਾਸ ਸਾਹਿਬ ਜੀ ਨੇ ਕਹਿੰਦੇ ਰੱਖਿਆ ਕੀਤੀ ਹੈ ਜੀ। ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ, ਜਨਮ ਜਨਮ ਕੀ ਮੈਲ ਗਈ। ਕਹਿੰਦੇ ਗੁਰੂ ਪੂਰੇ ਨੇ ਕਿਰਪਾ ਕੀਤੀ, ਅੰਮ੍ਰਿਤ ਰੂਪੀ ਨਾਮ, ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ, ਸਾਡੇ ਹਿਰਦੇ ਦੇ ਵਿੱਚ ਦੇਣਾ ਕੀਤਾ। ਜਨਮ ਜਨਮ ਕੀ ਮੈਲ ਗਈ। ਕਹਿੰਦੇ ਜਨਮਾਂ ਜਨਮਾਂਤਰਾਂ ਦੀ ਜਿਹੜੀ ਇਸ ਮਨ ਨੂੰ ਮੈਲ ਲੱਗੀ ਹੋਈ, ਜੋ ਪਾਵਨ ਪਾਵਨ ਬਾਣੀ ਦੇ ਵਿੱਚ ਮੇਰੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਉਹ ਮੈਲ ਬਾਰੇ ਵੀ ਦੱਸਦੇ ਨੇ। ਬੜੇ ਤਰ੍ਹਾਂ ਦੀਆਂ ਮੈਲਾਂ ਮਨ ਨੂੰ ਲੱਗੀਆਂ ਹੋਈਆਂ ਹਨ। ਸੋ ਸਾਹਿਬ ਜੀ ਪਾਵਨ ਬਾਣੀ ਦੇ ਵਿੱਚ ਕਿਰਪਾ ਕਰਦੇ ਨੇ, ਇਸ ਮਨ ਕੋ ਜਨਮ ਜਨਮ ਕੀ ਮਲ ਲਾਗੀ, ਕਾਲਾ ਹੋਆ ਸਿਆਹੋ। ਕਹਿੰਦੇ ਜਿਵੇਂ ਇੱਕ ਕਾਲਾ ਤਵਾ ਹੁੰਦਾ ਨਾ, ਇਸ ਤਰ੍ਹਾਂ ਕਾਲਾ ਸਿਆਹ ਹੈ। ਜਨਮਾਂ ਜਨਮਾਂਤਰਾਂ ਦੀ ਇਹਨੂੰ ਮੈਲ ਲੱਗੀ ਹੋਈ ਆ, ਪਰ ਜਿਹਨੂੰ ਸਤਿਗੁਰੂ ਜੀ ਕਿਰਪਾ ਕਰਦੇ ਹਨ, ਜਾਂ ਜਿਨ੍ਹਾਂ ਗੁਰੂ ਕੇ ਪਿਆਰਿਆਂ ਤੇ ਸਤਿਗੁਰਾਂ ਨੇ ਕਿਰਪਾ ਕੀਤੀ, ਅੰਮ੍ਰਿਤ ਰੂਪੀ ਨਾਮ ਦੇਣਾ ਕੀਤਾ, ਕਹਿੰਦੇ ਜਨਮਾਂ ਜਨਮਾਂ ਦੀ ਮੈਲ ਉਹ ਚਲੀ ਗਈ ਹੈ। ਮੈਲ ਦੇ ਸੰਬੰਧ ਵਿੱਚ ਮਹਾਂਪੁਰਖ ਇੱਕ ਸਾਖੀ ਸਾਧ ਸੰਗਤ ਜੀ ਸੁਣਾਉਂਦੇ ਸਨ। ਕਹਿੰਦੇ ਕਿਸੇ ਦੇ ਘਰ ਵਿੱਚ ਕਿਸੇ ਲੜਕੇ ਦੇ ਸ਼ਾਦੀ ਤੋਂ ਪਹਿਲਾਂ ਸ਼ਗਨ ਲੱਗਦਾ ਹੈ। ਮਾਝੇ ਦੇ ਵਿੱਚ ਇਹਨੂੰ ਛੁਹਾਰਾ ਲੱਗਣਾ ਵੀ ਆਖ ਦਿੰਦੇ ਆ, ਮਾਲਵੇ ਦੇ ਵਿੱਚ ਆਪਾਂ ਸ਼ਗਨ ਕਹਿੰਦੇ ਆ, ਆਮ ਸ਼ਬਦ ਵਿੱਚ ਰੋਪਣਾ ਵੀ ਕਹਿੰਦੇ ਕਿਹਾ ਜਾਂਦਾ ਸੀ। ਸੋ ਵਿਆਹ ਤੋਂ ਪਹਿਲਾਂ ਦੀ ਜਿਹੜੀ ਇਹ ਰਸਮ ਹੁੰਦੀ ਹੈ, ਸ਼ਗਨ ਲੱਗਣਾ ਸੀ। ਕਹਿੰਦੇ ਘਰ ਵਿੱਚ ਉਹ ਲੜਕੀ ਦੇ ਪਰਿਵਾਰ ਵਾਲੇ ਜੀ ਆਏ ਆ ਲੜਕੇ ਨੂੰ ਵੇਖਣ ਵਾਸਤੇ, ਤੇ ਇੱਕ ਜਦੋਂ ਮਾਈ ਨੂੰ ਪਤਾ ਲੱਗਿਆ ਹੈ, ਗੁਆਂਢਣ ਨੂੰ ਕਹਿੰਦੇ ਉਹ ਉਸ ਸਮੇਂ ਇੱਕ ਅੱਗ ਦੇ ਬਹਾਨੇ ਘਰ ਵਿੱਚ ਗਈ ਅੱਗ ਲੈਣ ਵਾਸਤੇ। ਉਸ ਲੜਕੇ ਦੇ ਸਿਰ ਦੇ ਉੱਤੇ ਹੱਥ ਰੱਖ ਕਰਕੇ ਇੱਕ ਦਮੜਾ ਉਹਦੀ ਝੋਲੀ ਵਿੱਚ ਪਾ ਕਰਕੇ ਇਹ ਕਹਿਣਾ ਕੀਤਾ ਕਿ ਬੱਚਾ, ਅੱਜ ਜਿਵੇਂ ਤੈਨੂੰ ਕਹਿੰਦੇ ਇਹ ਤੇਰਾ ਇਹ ਕਾਰਜ ਹੋ ਰਿਹਾ, ਐਵੇਂ ਤੇਰੀ ਕਹਿੰਦੇ ਮਿਰਗੀ ਵੀ ਹਟ ਜਾਵੇਗੀ। ਸੋ ਉਸ ਸਮੇਂ ਜਦੋਂ ਇਹ ਕਹਿ ਕਰਕੇ ਅੱਗ ਲੈ ਕਰਕੇ ਘਰ ਵਿੱਚੋਂ ਕਹਿੰਦੇ ਵਾਪਸ ਮੁੜ ਆਈ। ਸੋ ਪਰ ਜਿਹੜੇ ਲੜਕੀ ਵਾਲੇ ਸੀ, ਪਰਿਵਾਰ ਸੀ, ਉਹਨਾਂ ਨੇ ਸੁਣਿਆ, ਉਹ ਮਾਈ ਦੇ ਮਗਰ ਉੱਠ ਕਰਕੇ ਇੱਕ ਸਿਆਣਾ ਜਿਹੜਾ ਪੁੱਛਣਾ ਕੀਤਾ ਕਿ ਮਾਈ, ਇਸ ਲੜਕੇ ਨੂੰ ਮਿਰਗੀ ਪੈਂਦੀ ਹੈ? ਕਹਿਣ ਲੱਗੀ, ਨਹੀਂ, ਕਦੇ ਕਦੇ ਪੈਂਦੀ ਹੈ ਜਦੋਂ ਇਹ ਸ਼ਰਾਬ ਪੀਂਦਾ ਹੈ। ਕਹਿੰਦੇ, ਮਾਈ, ਇਹ ਸ਼ਰਾਬ ਵੀ ਪੀਂਦਾ ਹੈ? ਕਹਿੰਦੇ, ਕਦੇ ਕਦੇ ਪੀਂਦਾ ਹੈ, ਜਦੋਂ ਕਹਿੰਦੇ ਜੂਆ ਖੇਡ ਕੇ ਜਿੱਤ ਕੇ ਆਉਂਦਾ ਹੈ। ਕਹਿੰਦੇ, ਮਾਈ, ਜੂਆ ਵੀ ਖੇਡਦਾ ਹੈ? ਕਹਿੰਦੇ, ਕਦੇ ਕਦੇ ਖੇਡਦਾ ਹੈ, ਜਦੋਂ ਚੋਰੀ ਕਰਕੇ ਆਉਂਦਾ ਹੈ। ਇਹ ਸਾਰੀਆਂ ਹੀ ਗੱਲਾਂ ਕਹਿ ਦਿੱਤੀਆਂ। ਉਹ ਜਿਹੜੇ ਸੀ ਰਿਸ਼ਤੇਦਾਰ, ਉਹ ਵਾਪਸ ਮੁੜ ਗਏ। ਸੋ ਇਸ ਤਰ੍ਹਾਂ ਦੀ ਜਿਹੜੀ ਮੈਲ ਹੈ, ਕਿਸੇ ਦੇ ਬਣਦੇ ਹੋਏ ਕਾਰਜ ਨੂੰ ਵਿੱਚ ਅੜਿੱਕਾ ਡਾਹ ਦੇਣਾ, ਰੋੜਾ ਡਾਹ ਦੇਣਾ, ਸੋ ਇਹ ਇੱਕ ਮੈਲ ਹੈ। ਸਾਹਿਬ ਜੀ ਕਹਿੰਦੇ ਇਸ ਤਰ੍ਹਾਂ ਦੀਆਂ ਅਨੇਕ ਤਰ੍ਹਾਂ ਦੀਆਂ ਜਿਹੜਾ ਈਰਖਾ, ਦਵੈਸ਼, ਦੁਬਿਧਾ ਦੀਆਂ ਮੈਲ ਇਸ ਨੂੰ ਲੱਗੀਆਂ ਹੋਈਆਂ ਹਨ। ਲੱਗੀਆਂ ਵੀ ਸਾਹਿਬ ਜੀ ਕਹਿੰਦੇ ਜਨਮਾਂ ਜਨਮਾਂਤਰਾਂ ਦੀਆਂ ਹੈ। ਪਰ ਸਤਿਗੁਰੂ ਜੀ ਜਦੋਂ ਕਿਰਪਾ ਕਰਦੇ, ਜਿਨ੍ਹਾਂ ਨੂੰ ਅੰਮ੍ਰਿਤ ਰੂਪੀ ਨਾਮ ਦਿੰਦੇ ਨੇ, ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ, ਜਨਮ ਜਨਮ ਕੀ ਮੈਲ ਗਈ। ਜਨਮਾਂ ਜਨਮਾਂਤਰਾਂ ਦੀ ਇਹ ਜਿਹੜੀ ਮਨ ਦੀ ਲੱਗੀ ਹੋਈ ਮੈਲ ਸੀ, ਇਹ ਸਾਰੀ ਸਾਹਿਬ ਜੀ ਦੇ ਨਾਮ ਨੇ ਕਹਿੰਦੇ ਲਹਿ ਗਈ, ਭਾਵ ਉਹ ਮੈਲ ਦੂਰ ਹੋ ਗਈ ਹੈ ਜੀ। ਰਹਾਉ। ਰਹਾਉ ਵਾਲੀਆਂ ਪੰਕਤੀਆਂ ਦੁਆਰਾ ਸਾਹਿਬ ਜੀ ਕਿਰਪਾ ਕਰਦੇ ਹਨ, ਬਖਸ਼ਿਸ਼ ਕਰਦੇ ਹਨ। ਨਿਵਰੈ ਦੂਤ ਦੁਸ਼ਟ ਬੈਰਾਈ, ਕਹਿੰਦੇ ਨਿਵਰਤ ਹੋ ਗਏ ਜਿਹੜੇ ਦੁਸ਼ਟਤਾਈ ਕਰਨ ਵਾਲੇ ਸੀ, ਵੈਰੀ ਸੀ, ਇਸ ਜੀਵ ਦੀ ਜਿੰਦ ਦੇ ਵੈਰੀ, ਉਹ ਪੰਜ ਦੂਤ। ਨਿਵਰੈ ਦੂਰ ਦੁਸ਼ਟ ਬੈਰਾਈ, ਇਹਨਾਂ ਨੂੰ ਦੁਸ਼ਟ ਵੀ ਕਿਹਾ, ਇਹਨਾਂ ਨੂੰ ਦੂਤ ਵੀ ਕਿਹਾ। ਸਾਹਿਬ ਜੀ ਕਹਿੰਦੇ ਉਹ ਨਿਵਰਤ ਹੋ ਜਾਂਦੇ ਨੇ, ਜੀਵ ਦੇ ਨਾਲ ਇਹ ਵੈਰ ਕਰਦੇ ਆ। ਸੋ ਇਹ ਦੁਸ਼ਟ ਤੇ ਦੂਤ, ਜਿਵੇਂ ਸਾਹਿਬ ਜੀ ਦੇ ਪਾਵਨ ਬਚਨ ਨੇ, ਦੁਸ਼ਟ ਚੌਂਕੜੀ ਸਦ ਕੂੜ ਕਮਾਵੈ, ਨਾ ਬੂਝੇ ਨਾ ਵਿਚਾਰੇ। ਜਿਹੜੇ ਇਹਨਾਂ ਦੇ ਵੱਸ ਵਿੱਚ ਹੁੰਦੇ ਆ, ਉਹ ਕਦੇ ਕੂੜ ਹੀ ਕਮਾਉਂਦੇ ਆ, ਨਾ ਉਹ ਬੁੱਝਦੇ ਤੇ ਨਾ ਕਿਸੇ ਗੱਲ ਦੀ ਵਿਚਾਰ ਕਰਦੇ ਹਨ। ਸੋ ਉਹ ਸਾਹਿਬ ਜੀ ਕਹਿੰਦੇ ਨਿਵਰੇ ਦੂਤ, ਉਹ ਨਿਵਰਤ ਹੋ ਗਏ ਦੁਸ਼ਟ, ਜਿਹੜੇ ਇਹ ਜੀਵ ਦੇ ਜਿੰਦ ਦੇ ਵੈਰੀ ਹਨ, ਬੈਰਾਈ ਕਰਨ ਵਾਲੇ ਨੇ। ਕਦੋਂ ਕਹਿੰਦੇ ਨਿਵਰਤ ਹੋਏ? ਗੁਰ ਪੂਰੇ ਕਾ ਜਪਿਆ ਜਾਪ। ਜਦੋਂ ਪੂਰੇ ਗੁਰੂ ਦਾ, ਪਹਿਲੀ ਪੰਕਤੀ ਵਿੱਚ ਵੀ ਮੇਰੇ ਪਾਤਸ਼ਾਹ ਜੀ ਪੂਰੇ ਗੁਰੂ ਦੀ ਮਹਿਮਾ ਕਰਦੇ ਆ, ਔਰ ਦੂਸਰੀ ਪੰਕਤੀ ਵਿੱਚ ਵੀ ਸਾਹਿਬ ਜੀ ਕਹਿੰਦੇ ਇਹ ਨਿਵਰਤ ਨਹੀਂ ਹੁੰਦੇਗੇ। ਜਿਹੜੇ ਕਿਸੇ ਢੰਗ ਦੇ ਨਾਲ ਵੀ, ਕਿਸੇ ਯਤਨ ਦੇ ਨਾਲ, ਕਿਸੇ ਸਿਆਣਪ ਦੇ ਨਾਲ ਇਹ ਜਿਹੜੇ ਦੂਤ ਦੁਸ਼ਟ ਆ, ਜੀਵ ਦੀ ਜਿੰਦ ਦੇ ਵੈਰੀ ਆ, ਇਹ ਨਿਵਰਤ ਨਹੀਂ ਹੁੰਦੇਗੇ। ਸੋ ਪਰ ਜਦੋਂ ਗੁਰ ਪੂਰੇ ਕਾ ਜਪਿਆ ਜਾਪ, ਜਦੋਂ ਪੂਰੇ ਗੁਰੂ ਦਾ ਜਾਪ ਜਪਿਆ, ਇਹ ਦੁਸ਼ਟ ਤੇ ਬੈਰਾਈ ਕਹਿੰਦੇ ਕਰਨ ਵਾਲੇ ਦੂਤ, ਇਹ ਕਹਿੰਦੇ ਨਿਵਰਤ ਹੋ ਗਏ, ਭਾਵ ਇਹ ਖਤਮ ਹੋ ਗਏ, ਇਹ ਵਸ ਵਿੱਚ ਹੋ ਗਏ ਜੀ। ਕਹਾ ਕਰੇ ਕੋਈ ਵਿਚਾਰਾ, ਪ੍ਰਭ ਮੇਰੇ ਕਾ ਬੜ ਪ੍ਰਤਾਪ। ਕਹਿੰਦੇ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਜਿਹੜੇ ਪ੍ਰਭੂ ਸਰੂਪ ਹੈ, ਉਹਨਾਂ ਦਾ ਬੜਾ ਵੱਡਾ ਪ੍ਰਤਾਪ ਹੈ। ਹੁਣ ਇਹਨਾਂ ਵਿੱਚੋਂ ਨਾ ਕੋਈ ਕਾਮ, ਨਾ ਕੋਈ ਕ੍ਰੋਧ, ਨਾ ਕੋਈ ਲੋਭ, ਨਾ ਕੋਈ ਹੰਕਾਰ, ਇਹ ਵਿਚਾਰੇ ਕੀ ਕਰ ਸਕਦੇ ਹਨ? ਕਹਾ ਕਰੇ ਕੋਈ ਵਿਚਾਰਾ, ਕੀ ਕਰ ਸਕਦਾ ਕੋਈ ਵਿਚਾਰਾ? ਕਹਿੰਦੇ ਪ੍ਰਭ ਮੇਰੇ ਕਾ ਬੜ ਪ੍ਰਤਾਪ, ਮੇਰੇ ਪ੍ਰਭੂ ਮਾਲਕ ਗੁਰੂ ਰਾਮਦਾਸ ਸਾਹਿਬ ਜੀ ਦਾ ਐਡੇ ਉਹ ਤੇਜ ਪ੍ਰਤਾਪੀ, ਐਡਾ ਵੱਡਾ ਪ੍ਰਤਾਪ ਆ, ਹੁਣ ਇਹਨਾਂ ਦਾ ਵਿਚਾਰਿਆਂ ਦਾ ਕੋਈ ਸਾਡੇ ਉੱਤੇ ਵਸ ਨਹੀਂ ਚੱਲਦਾ ਜੀ। ਸਿਮਰ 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 ਸੁਖ ਪਾਇਆ। ਸਾਹਿਬ ਜੀ ਕਿਰਪਾ ਕਰਦੇ ਨੇ, ਉਹ ਵਾਹਿਗੁਰੂ ਅਕਾਲ ਪੁਰਖ ਦਾ ਸਿਮਰਨ ਕਰਕੇ ਸਿਮਰ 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 ਸੁਖ ਪਾਇਆ। ਸਾਧ ਸੰਗਤ ਜੀ, ਆਪਾਂ ਸਾਰੇ ਜਿੰਨੇ ਵੀ ਹਾਂ, ਹਰ ਇੱਕ ਮਨੁੱਖ ਸੁੱਖ ਭਾਲਦਾ ਨਾ, ਕੋਈ ਵੀ ਨਹੀਂ ਦੁੱਖ ਮੰਗਦਾਗਾ, ਹਰੇਕ ਕਹਿੰਦਾ ਮੈਂ ਸੁਖੀ ਵਸਾਂ। ਪਰ ਹੁਣ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਸੁੱਖ ਪ੍ਰਾਪਤ ਕਿਵੇਂ ਹੁੰਦੇ ਆ? ਸਿਮਰ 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 ਸੁਖ ਪਾਇਆ। ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਕੇ ਅਸੀਂ ਉਹ ਸੁੱਖ ਜਿੱਥੇ ਸਾਧ ਸੰਗਤ ਜੀ ਫਿਰ ਦੁੱਖ ਹੁੰਦੇ ਹੀ ਨਹੀਂ। ਉਹ ਆਤਮ ਸੁੱਖ, ਉਹ ਐਸਾ ਸੁੱਖ ਪ੍ਰਾਪਤ ਹੁੰਦਾ ਰੱਬ ਦੇ ਪਿਆਰਿਆਂ ਨੂੰ, ਸਿਮਰਨ ਕਰਨ ਵਾਲਿਆਂ ਨੂੰ, ਫਿਰ ਉਹ ਦੁੱਖ ਮਨਾਉਂਦੇ ਹੀ ਨਹੀਂ ਹੈ। ਸੋ ਉਹਨਾਂ ਨੂੰ ਦੁੱਖ ਮਹਿਸੂਸ ਹੁੰਦੇ ਹੀ ਨਹੀਂ ਹਨ। ਉਹ ਐਸੀ ਅਵਸਥਾ ਉਹਨਾਂ ਦੀ ਹੈ ਸਿਮਰਨ ਕਰਨ ਵਾਲਿਆਂ ਦੀ, ਜਿਵੇਂ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਪਾਵਨ ਬਚਨ ਸੁਖਮਨੀ ਸਾਹਿਬ ਦੇ ਵਿੱਚ ਆਪਾਂ ਸੁਣਦੇ ਹਾਂ, ਪੜ੍ਹਦੇ ਹਾਂ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ, ਸਿਮਰੋ ਜਾਸ ਬਿਸੰਭਰ ਏਕਾ, ਨਾਮ ਜਪਤ ਅਗੰਤ ਅਨੇਕਾ, ਵੇਦ ਪੁਰਾਣ ਸਿਮਰ ਸੁਧਾਖਰ, ਕੀਨੇ RAM ਨਾਮ ਇੱਕ ਆਖਰ, ਕਿਨਕਾ ਏਕ ਜਿਸ ਜੀ ਵਸਾਵੈ। ਸਾਹਿਬ ਜੀ ਕਹਿੰਦੇ ਕਿ ਕਿਨਕਾ ਹੀ ਕਿਤੇ, ਕਿਨਕਾ ਮੰਤਰ ਹੀ ਕਹਿੰਦੇ ਵਸ ਜਾਵੇ ਪਰਮੇਸ਼ਰ ਦਾ ਨਾਮ, ਤਾ ਕੀ ਮਹਿਮਾ ਗਣੀ ਨਾ ਆਵੈ। ਉਹਨਾਂ ਰੱਬ ਦੇ ਪਿਆਰਿਆਂ ਦੀ ਤਾਂ ਕਹਿੰਦੇ ਮਹਿਮਾ ਗਿਣੀ ਨਹੀਂ ਜਾ ਸਕਦੀ। ਸਿਮਰ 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 ਸੁਖ ਪਾਇਆ, ਪਰਮੇਸ਼ਰ ਦੇ ਨਾਮ ਨੂੰ ਸਿਮਰ ਸਿਮਰ ਕੇ ਐਸਾ ਕਹਿੰਦੇ ਜਿਹੜਾ ਸੁੱਖ, ਆਤਮ ਸੁੱਖ ਪਾਉਣਾ ਕੀਤਾ ਹੈ ਜੀ। ਚਰਨ ਕਮਲ ਰਖ ਮਨ ਮਾਹੀ, ਤੇ ਸਤਿਗੁਰ ਸਾਹਿਬ ਜੀ ਦੇ ਜਿਹੜੇ ਚਰਨ ਕਮਲ ਹੈ, ਗੁਰੂ ਕੀ ਬਾਣੀ ਰਖ ਮਨ ਮਾਹੀ, ਉਹਨਾਂ ਨੂੰ ਆਪਣੇ ਹਿਰਦੇ ਦੇ ਵਿੱਚ ਰੱਖਣਾ ਕੀਤਾ। ਸਤਿਗੁਰਾਂ ਦੀ ਬਾਣੀ ਨੂੰ ਹਿਰਦੇ ਵਿੱਚ ਰੱਖਣਾ ਕੀਤਾ, ਵਸਾਉਣਾ ਕੀਤਾ ਹੈ। ਚਰਨ ਕਮਲ ਰਖ ਮਨ ਮਾਹੀ, ਐਸੀ ਇਹ ਕੋਮਲ ਬਾਣੀ ਹੈ, ਜਿਵੇਂ ਕਮਲ ਦਾ ਫੁੱਲ ਬੜਾ ਕੋਮਲ ਹੁੰਦਾ ਹੈ, ਇਸ ਤਰ੍ਹਾਂ ਹੀ ਸਤਿਗੁਰੂ ਮਹਾਰਾਜ ਸਾਹਿਬ ਜੀ ਦੀ ਇਹ ਪਾਵਨ ਬਾਣੀ। ਸੋ ਚਰਨ ਕਮਲ ਰਖ ਮਨ ਮਾਹੀ, ਸਤਿਗੁਰ ਸਾਹਿਬ ਜੀ ਦੇ ਚਰਨ ਕਮਲ ਰੂਪ ਬਾਣੀ ਰੂਪ ਚਰਨ ਕਮਲਾਂ ਨੂੰ ਕਹਿੰਦੇ ਹਿਰਦੇ ਦੇ ਵਿੱਚ ਰੱਖਣਾ ਕੀਤਾ, ਮਨ ਦੇ ਵਿੱਚ ਵਸਾਉਣਾ ਕੀਤਾ ਹੈ। ਤੇ ਸਤਿਗੁਰ ਸਾਹਿਬ ਜੀ ਦੇ ਨਾਮ ਦਾ ਸਿਮਰਨ ਕੀਤਾ ਤੇ ਆਤਮ ਸੁਖ ਪ੍ਰਾਪਤ ਹੋਇਆ। ਸਤਿਗੁਰ ਸਾਹਿਬ ਜੀ ਦੇ ਚਰਨ ਕਮਲ ਗੁਰੂ ਕੀ ਬਾਣੀ ਨੂੰ ਹਿਰਦੇ ਵਿੱਚ ਕਹਿੰਦੇ ਮਨ ਵਿੱਚ ਰੱਖਣਾ ਕੀਤਾ ਜੀ। ਤਾ ਕੀ ਸਰਣ ਪਰਿਓ ਨਾਨਕ ਦਾਸ, ਜਾ ਤੇ ਊਪਰ ਕੋ ਨਾਹੀ। ਮੈਂ ਦਾਸ ਸਾਹਿਬ ਜੀ ਕਹਿੰਦੇ ਨੇ, ਤਾ ਕੀ ਸਰਨ ਪਰਿਓ, ਉਸ ਸਤਿਗੁਰਾਂ ਦੀ ਸ਼ਰਨ ਵਿੱਚ ਪਰਿਆ। ਤਾ ਕੀ ਸਰਨ ਪਰਿਓ ਨਾਨਕ ਦਾਸ, ਜਾ ਤੇ ਊਪਰ ਕੋ ਨਾਹੀ। ਜਿਸ ਗੁਰੂ ਦੇ ਉੱਪਰ, ਜਿਸ ਪਰਮੇਸ਼ਰ ਤੋਂ ਉੱਪਰ ਹੋਰ ਕੋਈ ਹੈ ਹੀ ਨਹੀਂ ਹੈ। ਤਾ ਕੀ ਸਰਨ ਪਰਿਓ, ਉਹਦੀ ਸ਼ਰਨ ਵਿੱਚ ਪਏ ਹਾਂ। ਸਾਧ ਸੰਗਤ ਜੀ, ਆਪਾਂ ਸ਼ਰਨ ਦੀ ਵਿਚਾਰ ਅੱਗੇ ਵੀ ਕਰਦੇ ਹਾਂ। ਸ਼ਰਨ ਦੀ ਵਿਚਾਰ ਕਰਨੀ ਜ਼ਰੂਰੀ ਹੈ। ਸ਼ਰਨ ਹੈ ਕੀ ਹੈ? ਜਿਹੜੇ ਗੁਰੂ ਦੀ ਸ਼ਰਨ ਵਿੱਚ ਪੈ ਜਾਂਦੇ ਨੇ, ਡਿੱਗ ਪੈਂਦੇ ਆ, ਆਸਰਾ ਲੈ ਲੈਂਦੇ ਆ, ਸਾਹਿਬ ਜੀ ਉਹਨਾਂ ਤੇ ਕਿਰਪਾ ਕਰਦੇ ਨੇ। ਤਾ ਕੀ ਸਰਨ ਪਰਿਓ ਨਾਨਕ ਦਾਸ, ਸਤਿਗੁਰੂ ਨਾਨਕ ਸਾਹਿਬ ਦੇ ਸਰੂਪ ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ ਆ, ਤਾ ਕੀ ਸਰਨ ਪਰਿਓ ਜਾ ਤੇ ਊਪਰ ਕੋ ਨਾਹੀ। ਜਿਹਦੇ ਉੱਪਰ ਵੱਡਾ ਕੋਈ ਹੋਰ ਦੂਜਾ ਹੈ ਹੀ ਕੋਈ ਨਹੀਂ ਹੈ। ਅਸੀਂ ਉਹਨਾਂ ਦੀ ਸ਼ਰਨ ਵਿੱਚ ਪਏ ਹਾਂ ਤੇ ਉਹ ਵੱਡਾ ਕੌਣ ਹੈ? ਉਹ ਵੀ ਗੁਰੂ ਨਾਨਕ ਸਾਹਿਬ ਜੀ ਦੇ ਸਰੂਪ ਗੁਰੂ ਅਰਜਨ ਦੇਵ ਸਾਹਿਬ ਜੀ ਕਿਰਪਾ ਕਰਦੇ ਨੇ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਸਾਰਿਆਂ ਨਾਲੋਂ ਵੱਡੇ, ਸਾਰਿਆਂ ਨਾਲੋਂ ਉੱਪਰ ਸਤਿਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਹਨ। ਐਸੇ ਸਤਿਗੁਰਾਂ ਦੀ ਸ਼ਰਨ ਵਿੱਚ ਜਿਹੜੇ ਪੈ ਜਾਂਦੇ ਨੇ, ਤੇ ਉਹ ਸ਼ਰਨ ਵਿੱਚ ਪੈਣਾ ਕੀ ਹੈ, ਉਹ ਵੀ ਗੁਰੂ ਸਾਹਿਬ ਜੀ, ਧੰਨ ਗੁਰੂ ਨਾਨਕ ਸਾਹਿਬ ਦੀ ਜੋਤ, ਧੰਨ ਗੁਰੂ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰਦੇ ਆ। ਪਾਂਇ ਗਹੇ ਜਬ ਤੇ ਤੁਮਰੇ, ਤਬ ਤੇ ਕੋਊ ਆਂਖ ਤਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ, ਅਨੇਕ ਕਹੇ ਮਤ ਏਕ ਨ ਮਾਨਿਓ। ਸਿਮਰਤ ਸਾਸਤਰ ਵੇਦ ਸਭੈ, ਬਹੁ ਭੇਦ ਕਹੇ ਹਮ ਏਕ ਨ ਜਾਣਿਓ। ਸ੍ਰੀ ਅਸਿਪਾਨ ਕਿਰਪਾ ਤੁਮਰੀ ਕਰ, ਮੈਂ ਨਾ ਕਹਿਓ ਸਭ ਤੋਹਿ ਬਖਾਨਿਓ। ਕਿੱਡੀ ਨਿਮਰਤਾ ਕਲਗੀਧਰ ਪਿਤਾ ਮਹਾਰਾਜ ਸਾਹਿਬ ਜੀ ਦੇ ਵਿੱਚ। ਇਹ ਬਚਨ ਕਰਕੇ ਵੀ ਕਹਿੰਦੇ ਆ ਕਿ ਅਕਾਲ ਪੁਰਖ ਜੀ, ਇਹ ਮੈਂ ਨਹੀਂ ਕਹਿ ਰਿਹਾ, ਇਹ ਜੋ ਤੁਸੀਂ ਬੁਲਾ ਰਹੇ ਹੋ ਨਾ, ਸਭ ਕੁਝ ਆਪ ਹੀ ਅਖਵਾ ਰਹੇ ਹੋ। ਮੈਂ ਨਾ ਕਹਿਓ ਸਭ ਤੋਹਿ ਬਖਾਨਿਓ। ਇਹ ਆਪ ਜੀ ਦੀ ਕਿਰਪਾ ਦਾ ਨਾਲ ਹੀ ਅਸੀਂ ਵਿਖਿਆਨ ਕਰ ਰਹੇ ਹਾਂ। ਅੱਗੇ ਸਾਹਿਬ ਜੀ ਦੋਹਰੇ ਦੇ ਵਿੱਚ ਕਿਰਪਾ ਕਰਦੇ ਨੇ, ਉਹ ਸ਼ਰਨ ਪੈਣ ਦੀ ਸਾਨੂੰ ਜੁਗਤੀ ਦੱਸਦੇ ਆ। ਗੁਰੂ ਕੇ ਸਿੱਖਾ, ਜਦੋਂ ਗੁਰੂ ਕੋਲੇ ਆਉਣਾ ਨਾ, ਉਹਦੇ ਬੇਨਤੀ ਕਰੀਂ, ਸਗਲ ਦੁਆਰ ਕੋ ਛਾਡ ਕੇ ਗਹਿਓ ਤੁਹਾਰੋ ਦੁਆਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਹੇ ਸਤਿਗੁਰੂ ਜੀ, ਸਾਰੇ ਦਰਾਂ ਨੂੰ ਅਸੀਂ ਛੱਡ ਦਿੱਤਾ। ਆਪਾਂ ਗੁਰੂ ਪਿਆਰਿਓ ਕੋਈ ਦਰ ਛੱਡਦੇ ਵੀ ਨਹੀਂ ਨਾ, ਇਹ ਵੀ ਸੱਚ ਹੈ ਨਾ। ਸੋ ਮਹਾਰਾਜ ਕਹਿੰਦੇ ਆ, ਭਾਈ ਇਹ ਬਚਨ ਕਰ ਗੁਰੂ ਅੱਗੇ। ਆ ਦਰ ਕਿਹੜੇ ਕਿਹੜੇ ਆ ਗੁਰੂ ਪਿਆਰਿਓ, ਗਿਣ ਲਾ ਪੀ ਆਪਾਂ। ਆਪ ਹੀ ਗਿਣ ਲਓ ਤੁਸੀਂ, ਜਿਹਨੂੰ ਮੈਂ ਕਹੂੰਗਾ। ਕਈ ਵਾਰੀ ਗੁਰੂ ਪਿਆਰਿਓ ਜਿਹੜਾ ਪ੍ਰਤੱਖ ਵਰਤਾਰਾ ਵਰਤਦਾ ਨਾ, ਵੇਖ ਰਹੇ ਹਾਂ ਆਪਾਂ। ਸਾਨੂੰ ਗੁਰੂ ਦੇ ਬਚਨਾਂ ਤੇ ਵਿਸ਼ਵਾਸ ਨਹੀਂ ਆਉਂਦਾ, ਭਰੋਸਾ ਨਹੀਂ ਹੁੰਦਾ। ਮੱਥਾ ਵੀ ਗੁਰੂ ਨੂੰ ਟੇਕਤਾ, ਗੁਰੂ ਨੂੰ ਆਪਾਂ ਭੇਟਾ ਵੀ ਕਰ ਦਿੱਤੀ, ਰੁਮਾਲੇ ਵੀ ਚੜ੍ਹਾ ਦਿੱਤੇ, ਦੇਗਾਂ ਵੀ ਦੇ ਦਿੱਤੀਆਂ, ਪਰ ਹੋਰ ਦਰਾਂ ਤੇ ਜਾਣਾ ਵੀ ਨਹੀਂ ਛੱਡਿਆ ਗਿਆ। ਨਹੀਂ ਛੱਡਦੇ ਅਸੀਂ ਪਾਸਾ। ਕਿਉਂ? ਗੁਰੂ ਤੇ ਭਰੋਸਾ ਹੀ ਨਹੀਂ ਆ ਰਿਹਾ, ਗੁਰੂ ਦੇ ਬਚਨਾਂ ਤੇ ਵਿਸ਼ਵਾਸ ਨਹੀਂ ਆ ਰਿਹਾ। ਤੇ ਗੁਰੂ ਅੱਗੇ ਬੇਨਤੀ ਜਦੋਂ ਕਰੀਏ, ਮਹਾਰਾਜ ਜੀ ਕਿਰਪਾ ਕਰੋ। ਹੁਣ ਸਾਰੇ ਦਰਾਂ ਨੂੰ, ਅਸਲ ਇਹੀ ਆ ਸ਼ਰਨ ਵਿੱਚ ਪੈਣਾ। ਜਦੋਂ ਮਨੁੱਖ ਸਾਰੇ ਦਰਾਂ ਨੂੰ ਛੱਡ ਦਿੰਦਾ, ਕੇਵਲ ਤੇ ਕੇਵਲ ਇੱਕ ਗੁਰੂ ਦਾ ਆਸਰਾ ਲੈ ਲੈਂਦਾ, ਫਿਰ ਗੁਰੂ ਕਿਰਪਾ ਕਰਦਾ। ਪਰ ਇਹ ਨਹੀਂ ਹੈ ਇੱਥੇ ਗੁਰੂ ਨੂੰ ਮੱਥਾ ਟੇਕ ਕੇ ਫਿਰ ਗੁਰੂ ਪਿਆਰਿਓ ਸ਼ੇਖ ਫਤਿਹ ਦੇ ਵੀ ਤੁਰੇ ਫਿਰੇ, ਫਿਰ ਕੋਈ ਹੋਰ ਬਾਬਾ ਉਧਰ ਵੀ ਤੁਰੇ ਫਿਰੇ। ਆ ਜਾਂਦੇ ਆ ਨਾ, ਸ਼ੇਖ ਫਤਿਹ ਬਾਰੇ ਪੜ੍ਹਿਆ ਕਿਤੇ? ਉਹ ਕਿਤੇ ਇਤਿਹਾਸ ਤਾਂ ਸੁਣੋ ਗੁਰੂ ਕੇ ਸਿੱਖੋ। ਉਹ ਬਾਣੀ ਸਾਨੂੰ ਮਹਾਰਾਜ ਸਾਹਿਬ ਜੀ ਦੀ ਸਮਝਾ ਰਹੀ ਹੈ, ਇਤਿਹਾਸ ਸਾਨੂੰ ਸਮਝਾ ਰਿਹਾ। ਸ਼ੇਖ ਫਤਿਹ ਬਾਰੇ ਸੁਣ ਲਓ ਧਿਆਨ ਨਾਲ। ਸ਼ੇਖ ਫੱਤਾ ਆ ਜਿਨ੍ਹਾਂ ਦਾ ਸ਼ਬਦ ਆ ਨਾ ਗੁਰੂ ਕੀ ਬਾਣੀ ਦਾ, ਗੁਰੂ ਅਰਜਨ ਦੇਵ ਸਾਹਿਬ ਜੀ ਦਾ, ਇਹ ਇਹਨਾਂ ਨੂੰ ਸ਼ਹੀਦ ਕਰਨ ਵਿੱਚ ਸ਼ੇਖ ਫੱਤੇ ਦਾ ਹੱਥ ਹੈ।
ਤੇ ਉੱਥੇ ਜਾ ਕੇ ਵੇਖਿਓ, ਪਾਸੇ ਪਾਸੇ ਜਿਹੜੇ ਉੱਥੇ ਗਏ ਆ ਨਾ, ਧਿਆਨ ਨਾਲ ਗੁਰੂ ਕੇ ਸਿੱਖ ਜਾਂਦੇ, ਚਲੋ ਉਹ ਕਈ ਵੇਖਣ ਮਾਰੇ ਜਾਂਦੇ ਆ ਵੀ ਵੇਖੀਏ ਇੱਥੇ ਕੀ ਹੈ। ਸਾਡੇ ਸਿੱਖ ਲਿਜਾ ਲਿਜਾ ਕੇ ਉੱਥੇ ਖੀਰਾਂ ਆਪਾਂ ਚੜ੍ਹਾਉਂਦੇ ਆ ਗੁਰੂ ਪਿਆਰਿਓ, ਮੱਥੇ ਟੇਕਦੇ ਆ ਉਹਨੂੰ ਜਾ ਕਰਕੇ। ਕੋਈ ਇੱਕ ਨਹੀਂ, ਇਹ ਤਾਂ ਚੱਲ ਮੈਂ ਇੱਕ ਉਦਾਹਰਨ ਦਿੱਤੀ ਹੈ, ਉੱਥੇ ਉਜਾੜਾ ਹੀ ਹੈ। ਖੀਰਾਂ ਦੇ ਠੇਕੇ ਚੜ੍ਹਦੇ ਆ, ਉਹ ਪੈਸੇ ਲੈ ਜਾਂਦੇ ਆ। ਇਹ ਮਨੁੱਖ ਗੁਰੂ ਸਾਹਿਬ ਦੀ ਸ਼ਹਾਦਤ ਦੇ ਵਿੱਚ ਇਹਦਾ ਹੱਥ ਹੈ। ਆਪਾਂ ਕਿੱਥੋਂ ਸੁੱਖ ਪਾ ਲਾਂਗੇ ਗੁਰੂ ਪਿਆਰਿਓ? ਮਿਲ ਜੂ ਆਪਾਂ ਨੂੰ ਸੁੱਖ? ਜਿਹੜਾ ਗੁਰੂ ਨੂੰ ਸ਼ਹੀਦ ਕਰਨ ਵਿੱਚ ਜਿਨ੍ਹਾਂ ਦੇ ਹੱਥ ਹੈ, ਗੁਰੂ ਸਾਡੇ ਤੇ ਕਿਵੇਂ ਖੁਸ਼ ਹੋ ਜਾਣਗੇ? ਇਸ ਕਰਕੇ ਬਚ ਜਾਈਏ। ਸਾਹਿਬ ਜੀ ਇੱਥੇ ਜੋ ਕਿਰਪਾ ਕਰਦੇ ਨਾ ਗੁਰੂ ਅਰਜਨ ਦੇਵ ਸਾਹਿਬ ਜੀ, ਤਾ ਕੀ ਸਰਨ ਪਰਿਓ ਨਾਨਕ ਦਾਸ ਜਾ ਤੇ ਊਪਰ ਕੋਹ ਨਾਹੀ। ਉਹਦੀ ਸ਼ਰਨ ਵਿੱਚ ਆਪਾਂ ਪਰੀਏ, ਉਹਦਾ ਆਸਰਾ ਲਈਏ, ਉਹ ਫਿਰ ਬਖਸ਼ਿਸ਼ਾਂ ਕਰਦਾ, ਉਹ ਰਹਿਮਤਾਂ ਕਰਦਾ, ਸਾਡੇ ਕਾਰਜ ਰਾਸ ਕਰਦਾ, ਫਿਰ ਉਹ ਸਹਾਇਤਾ ਵੀ ਕਰਦਾ ਹੈ। ਸੋ ਇਹ ਅੱਜ ਦਾ ਪਾਵਨ ਸ਼ਬਦ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ, ਕਿਉਂਕਿ ਗੁਰੂ ਪਿਆਰਿਓ, ਮੈਂ ਜੋ ਕਿਸੇ ਨਾਲ ਗੁਰੂ ਕੇ ਸਿੱਖ ਦਾ ਨਾ ਗੁਰੂ ਦਾ ਵਿਰੋਧ ਹੈ, ਨਾ ਗੁਰੂ ਕੇ ਸਿੱਖ ਦਾ ਵਿਰੋਧ ਹੈ, ਪਰ ਜਿਹੜਾ ਇਹ ਸੱਚ ਗੁਰੂ ਨੇ ਬੋਲਿਆ ਨਾ, ਉਹ ਮਹਾਰਾਜ ਨੇ ਕਿਹਾ ਭਾਈ ਕਹਿਣਾ ਹੈ। ਸੱਚ ਸਭਨਾ ਹੋਏ ਦਾਰੂ, ਪਾਪ ਕੱਢੇ ਧੋਏ, ਨਾਨਕ ਵਖਾਣੇ ਬੇਨਤੀ, ਜਿਨ ਸੱਚ ਪੱਲੇ ਹੋਏ। ਇਹ ਸੱਚ ਹੀ ਸਾਡਾ ਦਾਰੂ ਹੈ ਤੇ ਸੱਚ ਨੇ ਸਾਡੇ ਨਾਲ ਜਾਣਾ, ਗੁਰੂ ਨੇ ਸਾਡੀ ਸਹਾਇਤਾ ਕਰਨੀ ਆ। ਅੰਤ ਵੇਲੇ ਕੋਈ ਹੋਰ ਉੱਥੇ ਕਿਸੇ ਦੀ ਪਹੁੰਚ ਨਹੀਂ ਹੈ। ਜਿੱਥੇ ਗੁਰੂ ਦੀ ਪਹੁੰਚ, ਆਪਾਂ ਸੁਣਦੇ ਨਾ ਮੇਰੇ ਪਾਤਸ਼ਾਹ ਜੀ ਦੇ ਪਾਵਨ ਸ਼ਬਦ, ਗੁਰ ਪੂਰਾ ਭੇਟਿਓ ਵਡਭਾਗੀ, ਮਨੇ ਭਇਆ ਪ੍ਰਗਾਸਾ, ਕੋਈ ਨਾ ਪਹੁੰਚਣ ਹਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ। ਇਹ ਆਪਣੇ ਸਾਹਿਬ ਧੰਨ ਗੁਰੂ ਗ੍ਰੰਥ ਸਾਹਿਬ ਜੀ ਹੈ, ਆਪਣੇ ਸਾਹਿਬ ਧੰਨ ਗੁਰੂ ਨਾਨਕ ਸਾਹਿਬ ਜੀ ਹੈ। ਇਹ ਕਿਰਪਾ ਕਰਦੇ, ਰਹਿਮਤਾਂ ਕਰਦੇ ਆ, ਖੁਸ਼ੀਆਂ ਵਰਤਾਉਂਦੇ ਆ, ਖੇੜੇ ਬਖਸ਼ਦੇ ਆ। ਸਾਰੀਆਂ ਖੁਸ਼ੀਆਂ ਗੁਰੂ ਦੇ ਪਾਸ ਹੈ, ਸਾਰੇ ਸੁੱਖ ਹੀ ਗੁਰੂ ਦੇ ਪਾਸ ਹੈ। ਗੁਰੂ ਸੁੱਖਾਂ ਦਾ ਸਮੁੰਦਰ ਹੈ ਤੇ ਸੰਸਾਰ ਦੁੱਖਾਂ ਦਾ ਘਰ ਹੈ। ਹੋਰ ਜਿੰਨੇ ਵੀ ਗੁਰੂ ਪਿਆਰਿਓ ਗੁਰੂ ਤੋਂ ਬਿਨਾਂ ਦੂਜੇ ਆ ਨਾ, ਉੱਥੇ ਦੁੱਖ ਮਿਲਣਗੇ, ਸੁੱਖ ਨਹੀਂ ਪ੍ਰਾਪਤ ਹੋਣਗੇ। ਜਾ ਕੇ ਵੇਖ ਲਿਓ, ਕਿਉਂਕਿ ਤਜਰਬੇ ਵੀ ਕਰੀ ਜਾਇਓ ਗੁਰੂ ਦੇ ਬਚਨਾਂ ਦੇ ਆਪਾਂ, ਤੇ ਪਾਸੇ ਜਾ ਕੇ ਵੀ ਵੇਖ ਲਈਏ, ਦੁੱਖ ਮਿਲਦੇ ਆ, ਦੁੱਖ, ਸੁੱਖ ਨਹੀਂ ਮਿਲਦੇ। ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਚਨ ਆ, ਸੁੱਖ ਕੇ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ, ਦੁਆਰੇ ਦੁਆਰ ਸੁਆਨ ਜਿਉ ਡੋਲਤ, ਨਾ ਸੁਧ ਰਾਮ ਭਜਨ ਕੀ। ਵੇਖੋ ਕਿੱਡੇ ਬਚਨ ਮੇਰੇ ਪਾਤਸ਼ਾਹ ਜੀ, ਗੁਰੂ ਸਾਹਿਬ ਜੀ ਦੇ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ। ਕਿਉਂ ਕਹਿੰਦੇ ਐਵੇਂ ਡੋਲਦਾ ਫਿਰਦਾ ਦੁਆਰੇ ਦੁਆਰ, ਦੁਆਰਾਂ ਦੁਆਰਾਂ ਤੇ?
ਤੇ ਤੈਨੂੰ ਕਹਿੰਦੇ ਰਾਮ ਦੇ ਭਜਨ ਦੀ ਸੁੱਧ ਹੀ ਨਹੀਂ ਆਉਂਦੀ ਗੀ। ਦੁਆਰੇ ਦੁਆਰ ਸੁਆਣ ਜਿਉ ਡੋਲਤ। ਆਪਾਂ ਸੁਆਣ ਕੁੱਤੇ ਨੂੰ ਕਹਿੰਦੇ ਆ ਨਾ, ਹੁਣ ਸਮਝਾਉਂਦੇ ਤਾਂ ਸਾਨੂੰ ਆ। ਇਹੀ ਹਾਲਤ ਗੁਰੂ ਪਿਆਰਿਓ ਆਪਣੀ ਬਣੀ ਹੋਈ ਹੈ, ਮੈਨੂੰ ਵੀ ਤੁਸੀਂ ਭਾਵੇਂ ਵਿੱਚੇ ਲੈ ਲਿਓ। ਸੋ ਆਹ ਹਾਲਤ ਆ ਸਾਡੀ, ਤਾਂ ਹੀ ਗੁਰੂ ਪਿਆਰਿਓ ਸਾਨੂੰ ਸੁੱਖ ਕਿੱਥੇ ਮਿਲਣੇ। ਸਤਿਗੁਰੂ ਜੀ ਕਿਰਪਾ ਕਰਨ, ਗੁਰੂ ਦੀ ਸ਼ਰਨ ਵਿੱਚ ਪਈਏ, ਜਿਹੜੇ ਸਾਰਿਆਂ ਨਾਲੋਂ ਵੱਡੇ ਨੇ ਸਤਿਗੁਰੂ ਨਾਨਕ ਦੇਵ ਮਹਾਰਾਜ, ਉਹਨਾਂ ਦਾ ਅਵਤਾਰ ਦਿਹਾੜਾ ਵੀ ਆ ਰਿਹਾ। ਸਤਿਗੁਰੂ ਜੀ ਕਿਰਪਾ ਕਰਨ, ਆਪ ਸਾਰਿਆਂ ਤੋਂ ਇਹ ਸੇਵਾ ਗੁਰੂ ਪਿਆਰਿਓ ਆਪਾਂ ਨਾਲ ਚੱਲ ਕੇ ਐਤਕੀਂ ਜੋ ਨਗਰ ਨਗਰ ਦੇ ਵਿੱਚ ਸੰਗਤ ਨੇ ਪ੍ਰੋਗਰਾਮ ਰੱਖਿਆ, ਮੈਂ ਪਹਿਲਾਂ ਵੀ ਬੇਨਤੀ ਕਰਤੀ ਸੀ ਭਾਈ ਤੁਸੀਂ ਐਤਕੀਂ ਕਰਿਓ ਅੱਗੇ ਲੱਗ ਕੇ, ਇਹ ਜਿਵੇਂ ਵੀ ਤੁਹਾਡੀ ਇੱਛਾ ਹੈ, ਪਰ ਮਨਾਇਓ ਚੜ੍ਹਦੀ ਕਲਾ ਵਿੱਚ, ਭਾਵੇਂ ਉਹ ਨਗਰ ਦਾ ਰੱਖ ਲਓ, ਭਾਵੇਂ ਬਾਹਰ ਦਾ ਰੱਖ ਲਓ। ਸੋ ਨਗਰ ਦੇ ਵਿੱਚ ਦਾ ਹੀ ਰੱਖਿਆ ਹੋਇਆ ਹੈ ਤੇ ਆਪਾਂ ਨਗਰ ਨਗਰ ਵਿੱਚ ਵੀ ਗੁਰੂ ਪਿਆਰਿਓ ਢਿੱਲੇ ਨਹੀਂ ਪੈਣਾ, ਚੜ੍ਹਦੀ ਕਲਾ ਵਿੱਚ ਹੀ ਮਨਾਉਣਾ। ਦਿਨ ਥੋੜ੍ਹੇ ਆ ਤੇ ਸਾਰੀ ਸਫਾਈ ਕਰਨ ਵਾਲੀ ਵੀ ਬਾਹਰੋਂ ਵੀ ਰਹਿੰਦੀ ਹੈ। ਨੇੜੇ ਆ ਗਿਆ ਸਮਾਂ, ਸਤਿਗੁਰੂ ਜੀ ਕਿਰਪਾ ਕਰਨ, ਮਿਹਰ ਕਰਨ, ਸਾਰੀਆਂ ਸੰਗਤਾਂ ਨੂੰ ਆਪ ਉੱਦਮ ਬਖਸ਼ਿਸ਼ ਕਰਨ। ਇਹੀ ਅਰਦਾਸ ਕਰੀਏ ਕਿ ਮਹਾਰਾਜ ਕਿਰਪਾ ਕਰੋ, ਤੁਸੀਂ ਸਾਡੇ ਤੇ ਰਹਿਮਤ ਕਰੋ, ਬਖਸ਼ਿਸ਼ਾਂ ਕਰੋ, ਆਪ ਜੀ ਦੀ ਸੇਵਾ ਅਸੀਂ ਕਰ ਸਕੀਏ। ਤੇਰੀ ਸੇਵਾ ਤੋਇ ਤੇ ਹੋਏ, ਅਵਰ ਨ ਦੂਜਾ ਕਰਤਾ ਦੇ ਮਹਾਂਵਾਕ ਅਨੁਸਾਰ। ਸੋ ਸ਼ਬਦ ਦੀਆਂ ਆਖਰਲੀਆਂ ਪੰਕਤੀਆਂ ਦਾ ਪਾਠ ਸਾਂਝਾ ਕਰਕੇ ਗੁਰੂ ਅੱਗੇ ਅਰਦਾਸ ਬੇਨਤੀ ਕਰਨਾ ਕਰੀਏ ਜੀ। ਸਿਮਰ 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 ਸੁਖ ਪਾਇਆ, ਚਰਨ ਕਮਲ ਰਖ ਮਨ ਮਾਹੀ। ਤਾ ਕੀ ਸਰਨ ਪਰਿਓ ਨਾਨਕ ਦਾਸ, ਜਾ ਤੇ ਊਪਰ ਕੋ ਨਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ